ਅੰਮ੍ਰਿਤਸਰ ਦੀਆਂ ਖੂਫਨਾਕ ਤਸਵੀਰਾਂ ਕਰ ਰਿਆਂ ਤੁਹਾਡੇ ਨਾਲ ਸਾਂਝੀਆਂ ਵੇਖੋ ਕਿਵੇਂ ਇੱਕ ਔਰਤ ਦੇ ਉੱਤੇ ਕੀਤਾ ਜਾ ਰਿਹਾ ਹੈ ਇੱਟਾਂ ਦੇ ਨਾਲ ਹਮਲਾ ਦਰਸਲ ਦਾਜੀ ਇਹ ਕਿ ਮਾਮਲਾ ਦੱਸਿਆ ਜਾ ਰਿਹਾ ਹੈ ਪੀੜਤ ਦੇ ਵੱਲੋਂ ਕਿ ਉਸ ਦਾ ਇੱਕ ਵਿਅਕਤੀ ਜਿਸ ਦਾ ਨਾਮ ਅਮਨ ਮਸੀਹ ਹੁਸੈਨ ਨਾਲ ਰਿਸ਼ਤਾ ਸੀ ਕੁਝ ਸਾਲ ਪਹਿਲਾਂ ਪਰ ਹੁਣ ਡੇਢ ਮਹੀਨੇ ਤੋਂ ਉਸ ਨੂੰ ਬੰਦੀ ਬਣਾ ਕੇ ਰੱਖਿਆ ਸੀ ਪਰ ਕਿੱਦਾਂ ਨਾ ਕਿੱਦਾਂ ਕਰਕੇ ਪੀੜਤ ਕਹਿੰਦੀ ਹੈ ਉਹ ਘਰ ਤੋਂ ਭੱਜ ਜਾਂਦੀ ਹੈ ਛੁੱਟ ਜਾਂਦੀ ਹੈ ਪਰ ਪੀੜਤ ਦੱਸਦੀ ਹੈ ਕਿ ਉਸ ਦਾ ਕਿਸੇ ਤਰੀਕੇ ਨਾਲ ਉਸ ਦਾ ਨਾਲ ਵਿਆਹ ਨਹੀਂ ਹੋਇਆ ਪਰ ਉਸ ਦੇ ਨਾਲ ਉਹ ਜ਼ਬਰਦਸਤੀ ਕਰਦਾ ਏ ਨਹੀਂ ਨਹੀਂ ਬਲਕਿ ਉਹ ਵਿਅਕਤੀ ਆਪਣੀ ਪਤਨੀ ਦੇ ਨਾਲ ਨੋਵਾ ਗੱਡੀ ਦੇ ਵਿੱਚ ਆਉਂਦਾ ਜਿਸ ਤੋਂ ਬਾਅਦ ਉਹ ਆਪਣੇ ਤਸਵੀਰਾਂ ਸਾਂਝੀਆਂ ਕਰ ਰਿਹਾ ਤਸਵੀਰਾਂ ਤੁਸੀਂ ਵੇਖ ਸਕਦੇ ਹੋ ਸੀ ਟੀਵੀ ਦੀਆਂ ਕਿਸ ਤਰੀਕੇ ਦੇ ਨਾਲ ਉਸ ਵਿਅਕਤੀ ਦੀ ਜਿਹੜੀ ਕਾਰ ਵਾਲੀ ਹੈ ਤਾਂ ਵਿਅਕਤੀ ਨੋਵਾ ਗੱਡੀ ਤੋਂ ਬਾਹਰ ਆਉਂਦੇ ਆ ਉਸ ਔਰਤ ਤੇ ਇੱਟਾ ਦੇ ਨਾਲ ਬਹੁਤ ਬੁਰੀ ਤਰ੍ਹਾਂ ਦੇ ਨਾਲ ਹਮਲਾ ਕਰਦੇ ਨੇ ਪੀੜਤ ਨੇ ਇਸ ਮਾਮਲੇ 'ਚ ਕੀ ਬਿਆਨ ਦਿੱਤੇ ਨੇ ਤੁਸੀਂ ਵੀ ਸੁਣੋ ਮੇਰਾ ਨਾਮ ਜਵੰਦ ਕੌਰ ਤੇ ਕੀ ਹੋਇਆ ਕੀ ਸੀ ਤੁਹਾਡੇ ਨਾਲ ਮੈਂ ਕੰਮ ਤੋਂ ਆ ਰਹੀ ਸੀ ਤੇ ਮੇਰੇ ਪਿੱਛੇ ਆਏ ਆ ਕੌਣ ਆਇਆ ਸੀ ਅਮਰ ਮਸੀਹ ਤੇ ਉਹਦੀ ਘਰ ਦੀ ਫਾਰਮਿਲਾ ਨੋਵਾ ਗੱਡੀ ਤੇ ਅਮਰ ਮਸੀਹ ਕੌਣ ਉਹ ਸਾਡੇ ਏਰੀਏ ਦੇ ਆ ਹਾਂਜੀ 12 ਸਾਲ ਤੋਂ ਮੈਨੂੰ ਜਾਣਦੇ ਆ ਠੀਕ ਹੈ ਮੇਰੇ ਪਹਿਲਾਂ ਰਿਲੇਸ਼ਨ ਸੀ ਉਹਦੇ ਨਾਲ 5-6 ਸਾਲ ਤੋਂ ਹੈ ਨਹੀਂ ਆ ਲੇਕਿਨ ਇਹ ਮੇਰੇ ਮੁੰਡੇ ਨੂੰ 15 ਸਾਲ ਦਾ ਮੁੰਡਾ ਜਿਹਨੂੰ ਮੇਰੇ ਨਸ਼ੇ ਤੇ ਲਾਇਆ ਠੀਕ ਹੈ ਇਹਦੇ ਬਰਖਲਾਸ ਨਵੇਂ ਸਾਲ ਤੋਂ ਮੈਂ ਇਹਦੇ ਬਰਖਲਾਸ ਕਮਿਸ਼ਨਰ ਦਫਤਰ ਕੰਪਲੇਨਟ ਵਗੈਰਾ ਕੀਤੀ ਡੇਢ ਮਹੀਨਾ ਇਹਨਾਂ ਮੈਨੂੰ ਕੈਦ ਰੱਖਿਆ ਫਰਵਰੀ ਤੋਂ 10 ਫਰਵਰੀ ਤੋਂ ਲੈ ਕੇ 19 ਮਾਰਚ ਤੱਕ ਮੈਂ ਇਹਦੇ ਘਰ ਰਹੀ ਹਾਂ ਘਰੋਂ 19 ਮਾਰਚ ਦੇ ਭੱਜੀ ਮੈਂ ਇਹਦੇ ਘਰੋਂ ਭੱਜ ਕੇ ਮੈਂ ਆਪਣੇ ਨਾਨਕੇ ਸਹੁਰੇ ਚਲ ਗਈ ਇਹਨੇ ਸਾਰੇ ਕਿਤੇ ਕਹਿਤਾ ਕਿ ਕਿਸੇ ਹੋਣਾ ਭਾਜੀ ਫਿਰ ਮੈਨੂੰ ਵਿਆਹੀ ਸੀ ਉਹਦੇ ਨਾਲ ਨਹੀਂ ਮੈਂ ਵਿਆਹ ਨਹੀਂ ਕਰਾਏ ਮੈਨਾਂ ਜ਼ਬਰਦਸਤੀ ਕਰਦਾ ਠੀਕ ਹੈ ਜਿੱਥੇ ਮਰਜ਼ੀ ਜਾਇਆ ਉਹ ਵੀ ਵਿਆਹ 1.5 ਮਹੀਨਾ ਉਹਨੇ ਮੈਨੂੰ ਆਪਣੇ ਘਰ ਰੱਖਿਆ ਬੰਦੀ ਬਣਾ ਕੇ ਠੀਕ ਹੈ ਫਿਰ ਉਹਨੇ ਮੈਨੂੰ ਮੇਰੇ ਮਾਰਨ ਦੀ ਕੋਸ਼ਿਸ਼ ਵੀ ਕੀਤੀ ਜਿਹੜੀ ਜਗ੍ਹਾ ਜਾਂਦਾ ਜੀ ਉਹ ਵੀ ਤੋਪਸੜੀ ਦਈ ਫਿਰ ਉਹਨੇ ਜਾਨਵਾ ਹਮਲਾ ਕੀਤਾ ਕੱਲ ਜਿਹੜੇ ਤੁਹਾਡੇ ਉੱਤੇ ਹਮਲਾ ਆਇਆ 13 ਤਰੀਕ ਤੋਂ ਮੈਂ ਕੰਮ ਤੋਂ ਆ ਰਹੀ ਸੀ ਉਹ ਦੋਨੋਂ ਜੀ ਨੋਵਾ ਗੱਡੀ ਤੇ ਹੀ ਆ ਰਹੇ ਮੇਰੇ ਪਿੱਛੇ ਪਿੱਛੇ ਆ ਰਹੇ ਹਾਂਜੀ ਪਿੱਛੇ ਆਏ ਆ ਫਿਰ ਉਹਨਾਂ ਮੇਰੇ ਤੇ ਗੱਡੀ ਚੜਾਉਣ ਦੀ ਕੋਸ਼ਿਸ਼ ਕੀਤੀ ਉੱਥੋਂ ਮੈਂ ਬਚ ਕੇ ਫਿਰ ਵਾਪਸ ਆਈ ਦੁਕਾਨਾਂ ਦੇ ਲਾਗੇ ਹਾਂਜੀ ਉੱਥੇ ਆ ਕੇ ਫਿਰ ਇਹਨੇ ਮੇਰੇ ਤੇ ਗੱਡੀ ਚੜਾਈ ਆ ਠੀਕ ਆ ਫਿਰ ਗੱਡੀ ਤੋਂ ਉੱਤਰ ਕੇ ਮੈਂ ਗੱਡੀ ਤੋਂ ਮੈਂ ਡਿੱਗ ਗਈ ਮੇਰੇ ਗੋਡਿਆਂ ਤੇ ਲੱਗੀ ਮੈਂ ਡਿੱਗ ਗਈ ਫਿਰ ਇਹਨੇ ਇਹਨੇ ਉੱਤਰ ਕੇ ਮੈਨੂੰ ਮਾਰਿਆ ਪਹਿਲੇ ਵਾਲਾ ਤੋਂ ਤੂਆ ਹਾਂਜੀ ਫਿਰ ਇਹਨੇ ਇਹਦੀ ਘਰ ਦੀ ਨਿਕਲੀ ਆ ਫਿਰ ਮੈਂ ਉਹਦੇ ਫਿਰ ਉਹਨੇ ਮੇਰੇ ਇਟਾ ਮਾਨਿਆ ਸ਼ੁਰੂ ਕਰਤੀ ਇਹਨੇ ਵਿਚਾਰਿਆ ਵੀ ਉਹ ਤੁਹਾਨੂੰ ਇਟਾ ਦੇ ਨਾਲ ਮਾਰੇ ਫਿਰ ਉਹਨੇ ਮੈਨੂੰ ਮਾਰਤਾ ਹੈ ਇਹ ਕਹਿੰਦਾ ਹੈ ਕਿ ਇਹਨੂੰ ਮਾਰ ਦੇ ਇਹਨੂੰ ਜਾਨੋਂ ਮਾਰ ਦੇ ਬਾਲੇ ਦੁਆਲੇ ਦੇ ਲੋਕਾਂ ਨੇ ਤਾਂ ਬਚਾਉਣ ਦੀ ਕੋਸ਼ਿਸ਼ ਨਹੀਂ ਕੀਤੀ ਕਿਸੇ ਨੇ ਨਹੀਂ ਬਚਾਇਆ ਕਿਸੇ ਨੇ ਵੀ ਨਹੀਂ ਬਚਾਇਆ ਸਭ ਦੇਖ ਹੀ ਰਹੇ ਨਹੀਂ ਪੁਲਿਸ 'ਚ ਕੰਪਲੇਂਟ ਕੀਤੀ ਇਸ ਕਾਰਨ ਕੰਪਲੇਂਟ ਉਹਦੋਂ ਹੀ ਆਏ ਆ ਆਪਾਂ ਸਿੱਧਾ ਆਏ ਚੌਂਕੀ ਥਾਣੇ ਉਦੋਂ ਦਾ ਕਿਉਂ ਨਹੀਂ ਹੁੰਦੇ ਉਦੋਂ ਦਾ ਕਿਸੇ ਨੇ ਫੜਿਆ ਨਹੀਂ ਪਤਾ ਨਹੀਂ ਪਤਾ ਨਹੀਂ 1 ਲੱਖ 20000 ਰੁਪਏ ਦਾ ਪਤਾ ਨਹੀਂ ਕਿਉਂ ਨਹੀਂ ਕਰਦੇ ਪਏ ਨਹੀਂ ਤੇ ਜਿਹੜੀ ਵੀਡੀਓ ਸਾਰਿਆਂ ਨੇ ਵੇਖੀ ਹੈ ਕਿ ਕਿਸ ਤਰ੍ਹਾਂ ਮੈਨੂੰ ਮੇਤੇ ਜਾਣ ਲਿਵਾ ਹਮਲਾ ਹੋਇਆ ਹੈ ਹਾਂਜੀ ਹਾਂਜੀ ਲੇਕਿਨ ਉਹਨਾਂ ਨੂੰ ਅਜੇ ਤੱਕ ਫੜਿਆ ਨਹੀਂ ਆ ਪੁਲਿਸ ਨੇ ਹਾਲੇ ਤੱਕ ਕੋਈ ਕਾਰਵਾਈ ਅਜੇ ਤੱਕ ਕੋਈ ਕਾਰਵਾਈ ਨਹੀਂ ਕੀਤੀ ਅਜੇ ਤੱਕ ਕੀ ਕਿਉਂ ਨਹੀਂ ਕਰਦੀ ਕਾਰਵਾਈ ਪਤਾ ਨਹੀਂ ਸਰ ਮੈਨੂੰ ਮੈਂ ਗਰੀਬ ਆ ਉਹ ਪੈਸੇ ਵਾਲਾ ਜਾਂ ਉਹ ਪੈਸੇ ਚੜਦਾ ਜਾਂ ਕੀ ਕਰਦਾ ਮੈਨੂੰ ਨਹੀਂ ਪਤਾ ਉਹ ਬੰਦਾ ਵਿਆਹਿਆ ਵੀ ਆ ਵਿਆਹਿਆ ਉਹਦੇ 4 ਬੱਚੇ ਮੈਂ ਤੁਸੀ ਮਾਣ ਨਹੀਂ ਕਰਦੇ ਮੇਨਾ ਜੋ ਮੈਨੇ ਵੀਡੀਓ ਚ ਦੇਖਿਆ ਕਿ ਮੈਨੂੰ ਮਾਰਨ ਦੀ ਕੋਸ਼ਿਸ਼ ਕੀਤੀ ਹੈ। ਜੇ ਮੈਂ ਤਾਂ ਨਹੀਂ ਉਹਦੇ ਨਾਲ ਰਿਲੇਸ਼ਨ 'ਚ ਰਹੇ ਸੀ। ਮੇਨਾ 12 ਸਾਲ ਹੋ ਗਿਆ 5 ਸਾਲ ਤੋਂ ਮੈਂ ਆਪਣੇ ਘਰ ਆ ਗਈ। ਠੀਕ ਆ। ਉਦੋਂ ਬਾਅਦ ਵਿੱਚ ਮੈਂ ਹੁਣ ਤੋਂ ਪਿੱਛੇ ਹਟੀਆਂ ਲੇਕਿਨ ਉਹ ਮੇਰਾ ਖਹਿੜਾ ਨਹੀਂ ਛੱਡਦਾ ਮੇਰਾ ਪਿੱਛਾ ਕਰਦਾ। ਹੁਣ ਤੁਹਾਨੂੰ ਮਾਰਨ ਦੀ ਕੋਸ਼ਿਸ਼ ਕਿਉਂ ਕੀਤੀ ਗਈ ਕਿਸ ਕਾਰਨ ਲੱਗਦਾ ਵੀ ਤੁਹਾਡੇ ਉੱਤੇ ਜਾਨਲੇਵਾ ਹਮਲਾ ਕੀਤਾ ਗਿਆ ਸੀ? ਕਿਉਂਕਿ ਮੈਂ ਪੁਲਿਸ ਕਮਿਸ਼ਨਰ ਦਫ਼ਤਰ ਪੇਸ਼ ਹੋਈ ਮੇਰੇ ਮੁੰਡੇ ਨੂੰ ਇਹਨੇ ਨਸ਼ਿਆਂ ਤੇ ਲਾਇਆ ਸਾਡੇ ਘਰ ਲੜਾਈ ਪਾਉਂਦਾ ਮੇਰਾ ਪਿੱਛਾ ਕਰਦਾ। 17 ਸਾਲ ਦੇ ਅਚਾਨਕ ਨਸ਼ੇ ਚ ਲਾਇਆ ਨੇ ਨਸ਼ੇ ਚ ਲਾਇਆ ਨੇ ਸਾਰੀ ਸੀ ਆਈ ਡੀ ਲੈਂਦਾ ਕਿੱਥੇ ਜਾਂਦੇ ਮੈਨੂੰ ਬਦਨਾਮ ਕਰਦਾ ਪਿੰਡ 'ਚ ਮੈਂ ਕਮਿਸ਼ਨਰ ਦਫ਼ਤਰ ਕੰਪਲੇਂਟ ਦਿੱਤੀ ਐਸੇ ਕਰਕੇ ਕਿ ਕਿਤੇ ਜਾਊਗੀ ਕਿਤੇ ਪੇਸ਼ ਹੋਊਗੀ ਤੇ ਮੈਨੂੰ ਮੇਰੇ ਤੇ ਪਰਚੇ ਕਰਾਏਗੀ ਮੈਨੂੰ ਅੰਦਰ ਕਰਾਏਗੀ ਹੁਣ ਮੰਗ ਕੀ ਕਰਦੇ ਸਾਂ ਮੇਨਾਂ ਜੋ ਵੀ ਮੇਰੇ ਨਾਲ ਹੱਸ ਆਇਆ ਮੇਰੇ ਇਹ ਹਾਸੇ ਦੇ ਦੇਖ ਕੇ ਮੈਨੂੰ ਮੇਨਾਂ ਇਨਸਾਫ ਕੀਤਾ ਜਾਏ ਉਹਨਾਂ ਨੂੰ ਸਜ਼ਾ ਮਿਲੀ ਜਾਏ ਦੋਨਾਂ ਦੋਨਾਂ ਜੀਆਂ ਨੂੰ ਠੀਕ ਉਹਦੀ ਘਰ ਦੀ ਨੂੰ ਤੇ ਉਹਦੇ ਘਰ ਵਾਲੀ ਨੂੰ ਹਾਂਜੀ ਇੱਕ ਲੇਡੀ ਆ ਜੀ ਰਾਜਵੰਤ ਕੌਰ ਹੈਗੀ ਆ ਜੀ ਇਹ ਇਹਦਾ ਇਹਨਾਂ ਨਾਲ ਫੈਮਿਲੀ ਰਿਲੇਸ਼ਨ ਹੀ ਆ ਜੀ ਜਿਹੜੇ ਬੰਦੇ ਲੜੇ ਨੇ ਜੀ ਅਮਰਬਖਸ਼ੀ ਹੋਣੀ ਇਹਨਾਂ ਦੀ ਕਿਸੇ ਗੱਲ ਤੋਂ ਤਕਰਾਰਬਾਜੀ ਹੋ ਗਈ ਲੜਾਈ ਝਗੜਾ ਹੋ ਗਿਆ ਜੀ ਉਹ ਸਬੰਧੀ ਅਸੀਂ ਅਫੀਸਰ ਨੰਬਰ 18 ਦਰਜ ਕਰ ਦੁੱਤੀ ਹੈ ਜੀ ਤੇ ਜੋ ਕਾਨੂੰਨ ਮਜ਼ਾਕੂ ਬਣਦੀ ਕਾਰਵਾਈ ਹੈ ਉਹ ਵੀ ਕਰ ਦੁੱਤੀ ਹੈ ਜੀ ਇਹ ਵਿੱਚ ਰਾਜਵੰਤ ਕੌਰ ਕੋਲ ਕਹ ਰਿਹਾ 12 ਸਾਲ ਤੋਂ ਉਹਨਾਂ ਨਾਲ ਰਿਲੇਸ਼ਨ ਚੱਲ ਰਹੀ ਹੈ ਉਹਨਾਂ ਨੇ ਉਹਨਾਂ ਬੱਚੇ ਨੂੰ ਕਦੇ ਇਹਨਾਂ ਦੇ ਬੱਚੇ ਨੂੰ ਨਸ਼ੇ ਤੇ ਲਗਾਤਾ ਸੀ ਚਲੋ ਇਹ ਦੇਖੋ ਜੀ ਉਹਨਾਂ ਨੇ ਪਾਰਟੀ ਐਲੀਗੇਸ਼ਨ ਲਾ ਰਹੀਆਂ ਨੇ ਅਸੀਂ ਇਹਨੂੰ ਵੈਰੀਫਾਈ ਕਰ ਰਹੇ ਹਾਂ ਸਾਰੇ ਜੀ ਕੀ ਹੈ ਕੀ ਨਹੀਂ ਜੋ ਸਚਾਈ ਹੋਊ ਬਿਲਕੁਲ ਲੈ ਕੇ ਆਵਾਂਗੇ ਸਾਹਮਣੇ ਸਾਰੇ ਕਿਸੇ ਖਿਲਾਫ ਕੋਈ ਪਰਚਾ ਕੀਤਾ ਗਿਆ ਬਿਲਕੁਲ ਜੀ ਦਰਜ ਕੀਤਾ ਅਮਰ ਮਸੀਹ ਤੇ ਉਹਦੀ ਘਰ ਵਾਲੀ ਜਿਹੜੀ ਹੈਗੀ ਆ ਜਿਹੜੀ ਲੇਡੀਜ਼ ਮਾਰ ਕੁੱਟ ਰਹੀ ਹੈ ਲੇਡੀਜ਼ ਨੂੰ ਉਹਦੇ ਖਿਲਾਫ ਪਰਚਾ ਦਰਜ ਕਰ ਦਿੱਤਾ ਹੈ